ਲੋੜ ਨਹੀਂ ਉਹ ਲਈ ਜਾਂਦੇ ਆ।
ਹਾਂ, ਭਾਵੇਂ ਮੇਰੀ ਪੈਲੀ ਇੱਧਰ ਡੁੱਬ ਹੀ ਗਈ,
ਵੀ ਰਾਸ਼ਨ ਸਹੀ ਹੱਥਾਂ 'ਚ ਜਾਣਾ ਚਾਹੀਦਾ।
ਹਾਂ ਹਾਂ।
ਮੇਰਾ ਘਰ ਤਾਂ ਉਧਰ ਹੈ ਨਾ।
ਅੱਛਾ।
ਜੀ ਬਿਲਕੁਲ। ਤੁਹਾਡੀ ਰਾਤ ਇਕੱਠ ਦੇਖੋ ਤੁਸੀਂ ਹਨਾ, ਸੰਗਤਾਂ ਦਾ ਉਹ ਤੱਕ ਲੈਣ ਲੱਗੀ ਵੀ ਆ ਟਰੈਕਟਰਾਂ ਦੀ, ਲੰਗਰ ਦੀ ਸੇਵਾ,
ਹਾਂ, ਇੱਥੋਂ ਤੇ ਕਿਲੋਮੀਟਰ ਤੱਕ ਟਰੈਕਟਰ ਹੀ ਟਰੈਕਟਰ ਸੰਗ ਦੇ ਸੰਗ ਦਾ।
ਸਰ ਹਾਂਜੀ, ਪਾਣੀ ਹੁਣੇ ਅੱਖਾਂ ਵੇਖਣ ਦੀ ਗੱਲ ਆ ਕਿ
ਮਿੱਟੀ ਲੈਵਲ ਵਧਿਆ ਕੱਲ੍ਹ ਨਾਲ
ਦੋ ਫੁੱਟ ਦੀ ਹੈੜ ਹੈ।
ਆ ਡੇਢ ਫੁੱਟ ਮੰਨ ਲਓ ਕਿ ਝੋਨਾ ਦਿਸ ਰਿਹਾ ਸੀਗਾ,
ਆਹ ਸਾਹਮਣੇ ਵਧ।
ਹੂੰ।
ਹਾਂਜੀ,
ਜਿਹੜਾ ਹੁਣ ਤਿੰਨ ਤਿੰਨ ਚਾਰ ਚਾਰ ਇੰਚ ਮੰਨ ਲਓ ਕਿ ਰਹਿ ਗਿਆ।
ਪਾਣੀ ਵਧ ਗਿਆ।
ਦੇਖਣੋਂ ਹਟ ਗਿਆ ਥੋੜਾ।
ਹਾਂਜੀ ਦੋਸਤੋ, ਇਸ ਟਾਈਮ ਮੈਂ ਪਿੰਡ ਹਬੀਬਕੇ ਆ ਫਿਰੋਜ਼ਪੁਰ ਦੇ ਵਿੱਚ, ਜਿਹੜਾ ਕਿ ਕਹਿੰਦੇ ਸੀ ਬੰਨ ਆ ਮਤਲਬ ਟੁੱਟਣ ਵਾਲਾ ਗਾ, ਪਰ ਯਾਰ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਸੰਗਤ ਪਹੁੰਚੀ ਆ ਤੇ ਬੰਨ ਤੁਸੀਂ ਦੇਖ ਲਓ ਵੀ ਇਹਦੇ ਨਾਲ ਗੱਟਿਆਂ ਨਾਲ ਪੂਰਾ ਲਾ ਰਿਹਾ ਲਾ ਰੱਖਿਆ ਗਿਆ ਹਨਾ, ਪਰ ਫੇਰ ਵੀ ਹਾਂ ਪੂਰੀ ਪੂਰੀ ਮਾਰਤੀ ਹੈ ਬਈ ਠੱਲ।
ਦਰਿਆਵਾਂ ਨੂੰ ਠੱਲ ਮਾਰ ਲੈਣਗੇ।
ਪਰ ਫੇਰ ਵੀ ਆਪਾਂ ਬੇਨਤੀ ਕਰਦੇ ਆ ਵੀ ਜਿਹੜੇ ਵੀ ਸੰਗਤ ਆਪਣੀ ਵੀਡੀਓ ਦੇਖਦੇ ਆ, ਸਾਡਾ ਮਤਲਬ ਮਕਸਦ ਇਹੀ ਆ ਨਾ ਵੀ ਚਲੋ ਸਾਡੇ ਜਰਗੇ ਮਤਲਬ ਇੰਨੀ ਸੇਵਾ ਕਰ ਸਕਦੇ ਆ, ਪਹੁੰਚਦੀ ਕਰ ਸਕਦੇ ਆ ਹਨਾ।
ਬੇਨਤੀ ਕਰਦੇ ਆ ਪਹੁੰਚੇ ਹਨਾ, ਤੁਹਾਡੇ ਤੱਕ ਪਹੁੰਚਦੀ ਹੋ ਜੇ ਨਾ। ਹੂੰ
ਤੇ ਇੱਧਰ ਦੇਖ ਸਕਦੇ ਹੋ, ਇੱਧਰ ਝੋਨਾ ਲੱਗਿਆ ਖੜਾ, ਇੱਧਰ ਵੀ ਝੋਨਾ ਸੀਗਾ, ਆਹ ਝੋਨੇ ਦੇ ਵਿੱਚ ਹਾਂ।
ਹੂੰ ਇਹ ਵਿੱਚ ਬਹਾ ਕੇ ਲੈ ਗਿਆ।
ਚਲੀਏ ਉਧਰ ਚੱਲਦੇ ਹਾਂ।
ਤੇ ਪਾਣੀ ਦਾ ਜਿਹੜਾ ਇੱਥੇ ਨਾ ਗੋਲ ਐ ਘੁੰਮਦਾ ਗਾ ਆ ਕੇ, ਤੇ ਜਿਹੜਾ ਖੋਰ ਪਾਉਂਦਾ ਗਾ ਇੱਥੇ ਪਾਣੀ ਆ ਕੇ।
ਹੂੰ ਹੂੰ ਹੂੰ
ਤੇ ਆਹ ਤਾਜ਼ਾ ਹਾਲਾਤ ਆ, ਪਾਣੀ ਦਿਖਾ ਦਿਓ ਬਾਈ ਮਾੜਾ ਜਿਹਾ ਕਿੰਨਾ ਤੇਜ਼ ਵਗਦਾ ਗਾ।
ਚੱਲ।
ਤੇ ਆਹ ਬਾਈ, ਬਾਈ ਕਿਹੜਾ ਪਿੰਡ ਆ ਤੁਹਾਡਾ?
ਬਹੁਤ ਹਾਲਾਤ ਜਿਹੜੇ
ਹਸਤੀ ਆ।
ਸਾਡਾ ਤਾਂ ਹਸਤੀ ਵਾਲੇ ਹਬੀਬ ਸੀ, ਅਸੀਂ
ਸਿਵਲ ਚ ਆ ਬਾਈ।
ਹਾਂ,
ਹੂੰ
ਸੇਵਾ ਤੇ ਆਏ ਹੋਏ ਹਾਂ।
ਸੇਵਾ ਤੇ ਆਏ ਹੋਏ ਆ, ਠੀਕ ਆ।
ਹਾਂਜੀ,
ਹੂੰ
ਤੇ ਬਾਈ ਕੀ ਹਾਲਾਤ ਆ ਹੁਣ, ਕਿਵੇਂ ਆ ਵੀ ਪਹਿਲਾਂ ਨਾਲੋਂ?
ਮਤਲਬ ਕਿ ਪਿਛਲੇ ਦਿਨਾਂ ਤੋਂ ਸੰਗਤ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਰਲ ਕੇ ਸੇਵਾ ਚੱਲ ਰਹੀ ਹੈ, ਪਰ ਜ਼ਿਆਦਾ ਸਹਿਯੋਗ ਸੰਗਤਾਂ ਦੇ ਰਹੀਆਂ ਆ।
ਜੀ
ਨਾਲ ਕੇਂਦਰ ਵੱਲੋਂ ਮਤਲਬ ਆਰਮੀ ਵੀ ਆਪਦਾ ਕੰਮ ਕਰ ਰਹੀ ਆ।
ਠੀਕ ਹੈ ਬਾਈ ਜੀ।
ਤਾਂ ਇਹਨੂੰ ਮਤਲਬ ਕਿ ਪ- ਬੰਨ ਨੂੰ ਬਚਾਉਣ ਦੇ ਲਈ ਮਤਲਬ ਕਿ ਰਾਹਤ ਕਾਰਜ ਜਾਰੀ ਕੀਤੇ ਹੋਏ ਆ ਤੇ ਪੂਰਾ ਮਤਲਬ ਸੇਫ ਆ ਕੰਮ ਤਾਂ।
ਜੀ ਸੇਫ ਹੋ ਜਾਣਾ ਜੀ।
ਹਾਂਜੀ, ਸੇਫ ਆ ਕੰਮ, ਪਰ ਪਿੱਛੋਂ ਮਤਲਬ ਕਿ ਬਾਰਿਸ਼ਾਂ ਭਾਰੀ ਪੈ ਰਹੀਆਂ, ਮੀਂਹ ਬਹੁਤ ਜ਼ਿਆਦਾ ਪੈ ਰਿਹਾ।
ਪਾਣੀ ਦਾ ਲੈਵਲ ਵਧਿਆ ਕੱਲ੍ਹ ਨਾਲ
ਹਾਂਜੀ, ਪਾਣੀ ਹੁਣੇ ਅੱਖਾਂ ਵੇਖਣ ਦੀ ਗੱਲ ਆ ਕਿ ਆ ਡੇਢ
ਦੋ ਫੁੱਟ ਦੀ ਹੈੜ ਹੈ।
ਆਹ ਸਾਹਮਣੇ ਵਧ।
ਫੁੱਟ ਮੰਨ ਲਓ ਕਿ ਝੋਨਾ ਦਿਸ ਰਿਹਾ ਸੀਗਾ,
ਹੂੰ
ਹਾਂਜੀ,
ਜਿਹੜਾ ਹੁਣ ਤਿੰਨ ਤਿੰਨ ਚਾਰ ਚਾਰ ਇੰਚ ਮੰਨ ਲਓ ਕਿ ਰਹਿ ਗਿਆ।
ਪਾਣੀ ਵਧ ਗਿਆ।
ਦੇਖਣੋਂ ਹਟ ਗਿਆ ਥੋੜਾ। ਹੂੰ
ਹਾਂਜੀ ਹਾਂਜੀ, ਬਿਲਕੁਲ ਜੀ।
ਉਹ ਉੱਥੇ ਅੱਗੇ ਪਹਿਲਾਂ ਨਹੀਂ ਘੇਰੀ ਬਣਦੀ ਸੀ ਪਾਣੀ ਦੀ ਹਨਾ, ਉਹ ਦਿਖਾ ਦਿਓ ਵੀਰੇ, ਅਸੀਂ ਆਏ
ਉਹ ਇੰਨਾ ਪੂਰਾ
ਹੂੰ
ਸੀ। ਹਾਂ ਬਿਲਕੁਲ ਸਹੀ ਆ, ਉਹ ਬੋਰ ਦੇਖੋ ਉੱਧਰ ਡੁੱਬ ਗਿਆ।
ਵੇਖ ਲੈਣਾ
ਮੰਨ ਲਓ ਕਿ ਪਿੱਛੇ ਛੱਡਿਆ ਗਿਆ ਜੋ ਪਾਣੀ ਆ, ਹੁਣ ਮੰਨ ਲਓ ਆਪਦਾ
ਅੱਗੇ ਹੈੜ ਆਈ।
ਕਰ ਹਾਂ ਬਈ ਬੋਰ
ਅਸਲੀ ਰੂਪ ਵਿੱਚ ਇੱਥੇ ਹੁਣ ਪਹੁੰਚਿਆ ਆ।
ਅੱਗੇ
ਇੱਥੇ ਪਹੁੰਚਿਆ।
ਦਿੰਦਾ ਪਿਆ ਸੀ ਪਹਿਲਾਂ
ਇੰਨੀ ਪੱਕਾ ਪਾਣੀ ਨਾ ਜਿਵੇਂ ਆ ਚੱਲਣ ਡਿਆ ਨਾ,
ਹਾਂਜੀ, ਇੱਥੇ ਹੁਣ ਮਾਰ ਕਰਦਾ ਅੱਗੇ ਜਾਏਗਾ।
ਬਿਲਕੁਲ।
ਹੜਨਾ ਆਇਆ ਹੈ।
ਤੇ ਬਈ ਇਹੀ ਬਦਲਵ ਆਏ ਖਤਰਾ ਹੈਗਾ ਵੀ ਪਾਣੀ ਲਗਾਤਾਰ ਵੱਧ ਰਿਹਾ ਤੇ ਬਈ ਬਹੁਤ ਨੁਕਸਾਨ ਕਰ ਸਕਦਾ।
ਹੂੰ
ਪਰਲਾ ਬੰਨਾ
ਫਾਜ਼ਿਲਕਾ ਦੇ ਵਿੱਚ ਵੀ ਬੰਨ ਆ ਜਿਹੜਾ ਕਿਹੜਾ ਸੀ, ਕਾਂ ਵਾਲੀ ਦੇ ਨੇੜੇ ਬੰਨ ਆ, ਉਹ ਵੀ ਕਿਉਂਕਿ ਉੱਥੇ ਬਰੇਤੀ ਵਾਲਾ ਟਾਈਮ ਆ, ਸਿਮ ਰਿਹਾ, ਉਹ ਮਤਲਬ ਕਦੇ ਵੀ ਟੁੱਟ ਸਕਦਾ ਗਾ।
ਹੂੰ ਉੱਥੇ ਬਈ ਕੰਮ ਵਾਲੀ ਦੇ ਨਾਲ ਹੀ। ਬਰੇਤੀ ਉਹ ਤਾਂ ਅਸੀਂ ਜਾਂਦਾ ਸਹਿਮ ਕੇ ਦੂਜੇ ਪਾਸੇ ਹਾਂ ਹੋ ਗਿਆ।
ਤੇ ਉੱਥੇ ਵੀ ਮੇਰਾ ਅਪੀਲ ਆ ਵੀ ਸੰਗਤਾਂ ਨੂੰ ਜ਼ਰੂਰ ਪਹੁੰਚੋ ਹਨਾ।
ਹਾਂਜੀ, ਉਹ ਤਾਂ ਹੂੰ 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 ਹੂੰ
ਤੇ ਇੱਥੇ ਤਾਂ ਬਈ ਰਸ ਇਕੱਠ ਦੇਖੋ ਤੁਸੀਂ ਹਨਾ
ਆ ਜਾਓ।
ਹਾਂ,
ਸੰਗਤਾਂ ਦਾ, ਉਹ ਤੱਕ ਲੈਣ ਲੱਗੀ ਵੀ ਆ ਟਰੈਕਟਰਾਂ ਦੀ, ਲੰਗਰ ਦੀ ਸੇਵਾ, ਮਿੱਟੀ ਦੀ ਸੇਵਾ ਸਾਰੀ ਕਰ ਰਹੇ ਆ ਹਨਾ।
ਇੱਥੋਂ ਤੇ ਕਿਲੋਮੀਟਰ ਤੱਕ ਟਰੈਕਟਰ ਹੀ ਟਰੈਕਟਰ ਸੰਗ ਦੇ ਸੰਗ ਦਾ।
ਨਹੀਂ, ਇੱਕ ਬੜਾ ਲੈਣ ਤੇ
ਇੱਕ ਬਾਈ ਹੁਣ ਰਾਸ਼ਨ ਰੋਕ ਦੋ ਥੋੜਾ ਜਿਹਾ।
ਹਾਂ ਇੱਕ ਬੇਨਤੀ ਇਹ ਵੀ ਕਰਦੀ, ਰਾਸ਼ਨ ਬਾਈ ਬਹੁਤ ਆ।
ਹਾਂ, ਰਾਸ਼ਨ ਰੋਕ ਦੋ।
ਮੈਂ ਨਾ ਇਸੀ ਜਿਹੜੇ ਇੱਧਰ ਗਾਂਹ ਪਿੰਡਾਂ ਵਾਲੀ ਸਾਈਡ ਜਾ ਕੇ ਆਏ ਸੀਗੇ ਬਾਰਡਰ ਦੇ ਨਾਲ ਨਾਲ, ਤੇ ਇੱਥੋਂ ਬਾਈ ਟਰਾਲੀਆਂ ਮੁੜ ਰਹੀਆਂ, ਜਾਮ ਲੱਗ ਰਿਹਾ।
ਹਾਂ, ਉਧਰ ਪਹੁੰਚਾ ਦਿਓ, ਉਧਰ ਵੀ ਬਹੁਤ ਆ ਗਿਆ, ਉਧਰ ਵੀ। ਹਾਂ, ਇੱਥੇ
ਰਾਸ਼ਨ ਜਿਹੜਾ ਗਾ
ਚਾਰਾ ਬਾਅਦ ਚ ਲੈ ਕੇ ਆਓ,
ਚਾਰਾ ਬਾਅਦ ਚ, ਹਾਂ,
ਜਿਹੜਾ ਰਾਸ਼ਨ ਆ ਉਹ ਬਾਹਰ ਹੀ ਵੰਡਿਆ
ਜਿਹੜਾ ਚਾਰਾ ਇਹਨਾਂ ਨੂੰ ਬਾਅਦ ਚ ਲਿਜਾਓ,
ਬਾਅਦ ਚ ਦਿਓ,
ਜਾ ਰਿਹਾ ਜਿੱਥੇ ਪਹੁੰਚਣਾ ਚਾਹੀਦਾ।
ਇਹ ਚਾਰਾ ਅੱਗੇ ਤਾਂ ਮਿਲਦਾ ਨਹੀਂ ਜਿਹੜੇ ਗਏ।
ਲੋੜਵੰਦਾਂ ਦਾ ਲੋੜਵੰਦਾਂ ਤੱਕ ਜ਼ਿਆਦਾ ਜ਼ਰੂਰੀ ਪਹੁੰਚਣਾ ਚਾਹੀਦਾ ਵੀ
ਹਾਂ,
ਜ਼ਰੂਰੀ ਪਹੁੰਚਣਾ ਚਾਹੀਦਾ।
ਇਹ ਨਹੀਂ ਕਿ ਲੋਕ।
ਕਾਰਨ ਕੀ ਰਹਿੰਦਾ ਗਾ ਜਿਹੜਾ ਨਹੀਂ ਪਹੁੰਚਦਾ, ਉਹ ਕਾਰਨ ਹੈ ਕਿਸ਼ਤੀਆਂ ਦਾ।
ਕਿਸ਼ਤੀਆਂ ਦਾ,
ਹਾਂਜੀ ਹਾਂਜੀ,
ਵੱਡੀ ਜਿਹੜੀ ਸਮੱਸਿਆ ਹੈ ਕਿਸ਼ਤੀਆਂ
ਤੇ ਇੱਕ ਚਾਰਾ
ਕਿਸ਼ਤੀ ਆ।
ਦੀ ਆ
ਜਿਹੜਾ ਕਿਲਚੇ ਪਿੰਡੇ ਬੰਨ ਦੇ ਨਾਲ ਇੱਥੇ ਪਿੱਛੇ ਤਿੰਨ ਕਿਲੋਮੀਟਰ
ਪਿੰਡ।
ਅੱਛਾ ਜੀ, ਇੱਧਰ
ਠੀਕ ਹੈ ਜੀ,
ਇਹਨਾਂ ਨੂੰ ਮਿਲਣਾ ਚਾਹੀਦਾ ਇੱਥੇ ਡੰਗਰ ਕਿਲ
ਕਿਲਚਾ ਪਿੰਡ,
ਕਿਲਚੇ
ਕਿਲਚੇ।
ਕਿਲਚੇ ਪਿੰਡ।
ਠੀਕ ਹੈ ਜੀ।
ਚਲੋ ਅੱਛਾ, ਕਿਲਚੇ ਪਿੰਡ ਬਾਈ ਬਾਪੂ ਜੀ ਕਹਿੰਦੇ
ਹਾਂ, ਇੱਥੇ ਤਿੰਨ ਕਿਲੋਮੀਟਰ
ਆ ਜਿਹੜਾ ਤਾਜ਼ਾ ਹਾਲਾਤ ਆ, ਤਸਵੀਰਾਂ
ਰਾਸ਼ਨ ਲੈ ਆਓ।
ਰਾਸ਼ਨ ਉੱਥੇ ਲਿਆਓ, ਹੋਰ ਕਿਤੇ
ਦੇਖੋ ਪਾਣੀ ਦੇ ਨਾ, ਇੱਥੇ ਮੱਝਾਂ
ਹੂੰ
ਰਾਸ਼ਨ ਬਾਕੀ ਪਿਛਲੇ ਲਈ ਜਾਂਦੇ, ਅੱਗੇ ਪਿਛਲੇ ਲੋੜ ਹੀ ਨਹੀਂ।
ਮਰੀਆਂ ਹੋਈਆਂ ਹਨਾ।
ਹਾਂ, ਜਿਹਨਾਂ ਨੂੰ ਲੋੜ ਨਹੀਂ ਉਹ ਲਈ ਜਾਂਦੇ ਆ।
ਹਾਂ, ਭਾਵੇਂ ਮੇਰੀ ਪੈਲੀ ਇੱਧਰ ਡੁੱਬ ਹੀ ਗਈ,
ਵੀ ਰਾਸ਼ਨ ਸਹੀ ਹੱਥਾਂ 'ਚ ਜਾਣਾ ਚਾਹੀਦਾ।
ਹਾਂ ਹਾਂ।
ਮੇਰਾ ਘਰ ਤਾਂ ਉੱਧਰ ਹੈ ਨਾ।
ਅੱਛਾ, ਤੁਹਾਡੀ ਪੈਲੀ ਇੱਥੇ ਸੀਗੀ?
ਜੀ ਬਿਲਕੁਲ
ਨਹੀਂ ਨਹੀਂ, ਮੈਂ ਗੱਲ ਕਰਨ ਲੱਗਾ ਵੀ ਪੈਲੀ ਸਾਡੀ ਡੁੱਬ ਗਈ ਭਾਵੇਂ, ਭਾਵੇਂ ਤਾਂ ਘਰ ਤਾਂ ਮੇਰਾ ਉੱਧਰ ਹੈ, ਤੇ ਜਿਹਨੂੰ ਪਤਾ ਇੱਧਰ ਪਾਣੀ ਰੋਜ਼ ਆਉਂਦਾ, ਮੈਂ ਤੂੜੀ ਉਹਦੀ ਉੱਧਰ ਲੈ ਜਾਣੀ।
ਅੱਛਾ, ਪੈਲੀ ਡੁੱਬ ਗਈ ਭਾਵੇਂ, ਘਰ ਤਾਂ ਉੱਧਰ ਹੀ ਆ। ਹਾਂ, ਉੱਧਰ ਲੈ ਆਵਾਂ। ਹਾਂ, ਇਹ ਵੀ ਚੀਜ਼ ਚਾਹੀਦੀ ਆ ਕਿਉਂਕਿ ਬਾਰ-ਬਾਰ ਹੋ ਰਿਹਾ ਆਪਣੇ।
ਬਿਲਕੁਲ ਜੀ। ਤੇ ਇੱਧਰ ਦੇਖੋ ਬਾਈ ਪਾਣੀ ਦੇ ਜਿਹੜਾ ਬਹੁਤ ਆਪਾਂ ਕਹਿ ਲਈਏ ਸਪੀਡ ਬਹੁਤ ਜ਼ਿਆਦਾ ਗਈ ਤੇ ਆਹ ਦੇਖਦੇ ਦੇਖਦੇ ਝੋਨਾ ਸਾਡੇ ਥੋੜ੍ਹਾ ਥੋੜ੍ਹਾ ਹੋਰ ਡੁੱਬ ਗਿਆ, ਪਾਣੀ ਮਤਲਬ ਪਿੱਛੋਂ ਹੋਰ ਆ ਰਿਹਾ ਗਾ ਤੇ ਮੀਂਹ ਵੀ ਪੈ ਰਿਹਾ ਲਗਾਤਾਰ। ਤੇ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਬਾਈ ਇਹ ਬੰਨ੍ਹ ਦੀਆਂ, ਹਬੀਬ ਕੇ ਫਿਰੋਜ਼ਪੁਰ। ਤੇ ਬਈ ਬੇਨਤੀ ਆ ਨਾ ਸੰਗਤ ਨੂੰ ਜ਼ਰੂਰ ਆਪਾਂ ਕਹਿ ਲਈਏ ਵੀ ਇੱਥੇ ਪਹੁੰਚੋ ਬੰਨ੍ਹ ਤੇ, ਤੇ ਜਿਹੜੀ ਰਾਸ਼ਨ ਪਾਣੀ ਦੀ ਸੇਵਾ ਉਹ ਕੁਝ ਦਿਨਾਂ ਵਾਸਤੇ ਮਤਲਬ ਵੀ ਬਹੁਤ ਜ਼ਿਆਦਾ ਰਾਸ਼ਨ ਇਕੱਠਾ ਹੋ ਗਿਆ ਤੇ ਰੋਕ ਦਿੱਤੀ ਜਾਵੇ। ਤੇ ਆਉਣ ਵਾਲੇ ਦਿਨਾਂ 'ਚ ਜਿਹੜੀ ਲੋੜ ਪੈਣੀ ਆ, ਜਿਹੜੀ ਆਪਣੇ ਵਾਲੇ ਵਾਹਣਾਂ ਦੇ ਵਿੱਚ ਮਿੱਟੀ ਭਰ ਜਾਣੀ ਆ, ਉਹਨਾਂ ਨੂੰ ਚੱਕਣ ਵਾਸਤੇ ਡੀਜ਼ਲ ਦੀ ਲੋੜ ਪੈਣੀ ਆ, ਫੰਡਾਂ ਦੀ ਲੋੜ ਪੈਣੀ ਆ। ਆਪਾਂ ਕਹਿ ਲਈਏ ਵੀ ਸਹੀ ਤਰੀਕੇ ਨਾਲ ਆਪਾਂ ਜਿਹੜਾ ਆਪਣੇ ਫੰਡ ਆ ਉਹ ਲੱਗਣ, ਹਨਾ।